ਸਾਹਿਬ, ਅੱਜ ਤੁਸੀਂ ਰ- ਰੱਖ ਬਾਗ ਆਏ ਹੋ, ਲੋਕਾਂ
ਰੱਖਵਾ ਆਏ ਥੋੜਾ
ਕਿੱਦਾਂ ਰਿਸਪੌਂਸ ਮਿਲ ਰਿਹਾ ਜੀ?
ਨਾਲ ਮਿਲੇ ਹੋ, ਕੀ ਰਿਸਪੌਂਸ ਰਿਹਾ?
ਮਿਲੇ ਹੋ।
ਦੇਖੋ, ਸਵੇਰ ਦੇ ਅਸੀਂ ਸੱਤ ਵਜੇ ਦੇ ਇੱਥੇ ਆਏ ਸੀ। ਆ ਕੇ ਜਿਹੜੇ ਸੈਰ ਕਰ ਰਹੇ ਨੇ, ਯੋਗਾ ਕਰ ਰਹੇ ਨੇ, ਆਪਣੇ ਸਰੀਰ ਪ੍ਰਤੀ ਅਵੇਅਰ ਨੇ, ਪਹਿਲਾਂ ਤਾਂ ਉਹਨਾਂ ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ, ਬੇਨਤੀ ਕੀਤੀ ਵੋਟਾਂ ਬਾਬਤ। ludhiana ਡਿਸਕਸ ਕੀਤਾ ਵੀ ਲੁਧਿਆਣੇ ਦੇ ਵਿੱਚ ਲੁਧਿਆਣਵੀ ਹੋਣਾ ਚਾਹੀਦਾ। ਅੱਜ ਤੱਕ ਸਾਨੂੰ ਲੁਧਿਆਣੇ ਨੂੰ ਬਾਹਰੋਂ ਐਮਪੀ ਮਿਲਿਆ ਜਿਹਨੇ ਸਾਡਾ ਨੁਕਸਾਨ ਕੀਤਾ, ਸਾਡਾ ਫਾਇਦਾ ਕੋਈ ਨਹੀਂ ਹੋਇਆ। ਬਾਹਰੋਂ ਆਉਣ ਵਾਲੇ ਵੋਟ ਲੈ ਜਾਂਦੇ ਨੇ ਪਰ ਮੁੜ ਕੇ ਕਦੇ ਜ਼ਿਲ੍ਹੇ 'ਚ ਵੋਟਦੇ ਨਹੀਂ ਤੇ ਨਾ ਉਹਨਾਂ ਨੂੰ ਸਮੱਸਿਆਵਾਂ ਦਾ ਪਤਾ ਹੁੰਦਾ।
ਮੈਂ ਲਿੰਕ ਬਣਾ ਦਾਂਗਾ ਤੁਹਾਨੂੰ, ਨੀਚੇ ਕਰ
ਉਸ ਤੋਂ ਬਾਅਦ ਰੱਖਬਾਗ ਦੇ ਵਿੱਚ ਹੀ ਅਸ਼ੋਕ ਥਾਪਰ ਜੀ ਤੇ ਉਹਨਾਂ ਦੀ ਇੱਕ ਟੀਮ ਆ ਪੰਛੀ ਸੇਵਾ ਸੁਸਾਇਟੀ, ਪਿਛਲੇ ਲੰਮੇ ਸਮੇਂ ਤੋਂ ਇਹ ਸੇਵਾ ਕਰਦੇ ਨੇ ਪੰਛੀਆਂ ਦੀ।
ਤੇਰਾ ਲੋਗੋ ਆ ਰਿਹਾ ਪੀਟੀ ਦਾ ਆ ਰਿਹਾ।
ਮੈਂ ਸਮਝਦਾ ਸ਼ਾਇਦ ਵਿਸ਼ਵ ਦੇ ਵਿੱਚ ਇਕੱਲੀ ਸੰਸਥਾ ਹੋਊਗੀ, ਪਹਿਲੀ ਹੋਊਗੀ ਜਿਨ੍ਹਾਂ ਨੇ ਪੰਛੀਆਂ ਬਾਰੇ ਸੋਚਿਆ, ਜਿਹੜੇ ਵਿਚਾਰੇ ਬੇਜ਼ੁਬਾਨ ਨੇ, ਜਿਨ੍ਹਾਂ ਨੂੰ ਜੇ ਰਾਸ਼ਨ ਨਾ ਮਿਲੇ, ਖਾਣ ਨੂੰ ਦਾਣਾ ਨਾ ਮਿਲੇ, ਭੁੱਖੇ ਵੀ ਰਹਿੰਦੇ ਹੋਣਗੇ ਕਈ ਕਈ ਦਿਨ। ਉਹਨਾਂ ਪੰਛੀਆਂ ਬਾਰੇ ਇਹਨਾਂ ਨੇ ਸੋਚ ਕੇ ਇੱਕ ਐਡਾ ਵੱਡਾ ਪਰਉਪਕਾਰੀ ਕਾਜ ਜੀਵ ਜੰਤ ਵਾਸਤੇ, ਕਿਉਂਕਿ ਇਹ ਪ੍ਰਮਾਤਮਾ ਦੀ ਹੀ ਉਪਜ ਆ ਨਾ, ਚੁਰਾਸੀ ਲੱਖ ਜੂਨ ਆਪਾਂ ਕਹਿੰਦੇ ਆ, ਪਰਮਾਤਮਾ ਦੀ ਉਪਜ ਆ, ਉਹ ਪਰਮਾਤਮਾ ਦੀ ਸੇਵਾ ਹੀ ਆ। ਇਹ ਫਿਰ ਸਮਝ ਲਓ ਵੀ ਪਰਮਾਤਮਾ ਦੀ ਸੇਵਾ ਕਰ ਰਹੇ ਨੇ, ਪਰਮਾਤਮਾ ਦੇ ਭੇਜੇ ਹੋਏ ਜੀਵਾਂ ਦੀ ਸੇਵਾ ਕਰ ਰਹੇ ਨੇ ਤੇ ਇਦੂ ਵੱਡ ਉੱਤਮ ਸੇਵਾ ਇਸ ਵਿਸ਼ਵ ਦੇ ਵਿੱਚ ਦੂਜੀ ਹੋ ਨਹੀਂ ਸਕਦੀ ਜੋ ਅਸ਼ੋਕ ਥਾਪਰ ਜੀ ਤੇ ਉਹਨਾਂ ਦੀ ਟੀਮ ਕਰ ਰਹੀ ਹੈ। ਇਹ ਵਧਾਈ ਦੇ ਪਾਤਰ ਨੇ।
ਜਿਵੇਂ ਅੱਜ ਤੁਸੀਂ ਰੱਖ ਬਾਗ ਲੋਕਾਂ ਨੂੰ ਮਿਲਿਆ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਦੇਖੋ, ਲੋਕਾਂ ਨੂੰ ਜਦ ਬੇਨਤੀ ਕੀਤੀ, ਉਹ ਕਹਿੰਦੇ ਵੀ ਸਾਨੂੰ ludhiana ਪਹਿਲਾਂ, ਅਸੀਂ ਬਾਹਰੀ ਵੇਖ ਚੈੱਕ ਕਰ ਲਏ ਨੇ ਪਹਿਲਾਂ ਪਹਿਲਾਂ ਬਾਹਰੀਆਂ ਨੇ ਸਾਡਾ ਨੁਕਸਾਨ ਕੀਤਾ। ਬਿੱਟੂ ਜੀ ਬਾਹਰੋਂ ਆਏ ਸੀ, ਵੋਟ ਲੈ ਗਏ, ਤਿਵਾੜੀ ਜੀ ਬਾਹਰੋਂ ਆਏ ਸੀ, ਵੋਟ ਲੈ ਗਏ। ਹੁਣ ਇਸੇ ਕਰਕੇ ਉਹਨਾਂ ਨੇ, ਕਿਉਂਕਿ ਪਹਿਲਾਂ ਦੋ ਵਾਰੀ ਗਲਤੀ ਕਰ ਚੁੱਕੇ ਨੇ ਲੁਧਿਆਣੇ ਵਾਲੇ, ਤੀਜੀ ਵਾਰੀ ਵੀ ਬਾਹਰੋਂ ਭੇਜਤਾ ਰਾਜਾ ਵੜਿੰਗ, ਵੀ ਲੁਧਿਆਣੇ ਵਾਲੇ ਤਾਂ ਸੋਚ ਹੀ ਨਹੀਂ ਰੱਖਦੇ ਵੋਟ ਪਾਉਣ ਦੀ। ਪਰ ਇਸ ਵਾਰ ludhiana ਅਵੇਅਰ ਆ, ludhiana ਆਪਣੇ ਲੁਧਿਆਣਵੀ ਨੂੰ ਚੁਣੂਗਾ, ਲੁਧਿਆਣੇ ਵਾਲੇ ਲੁਧਿਆਣੇ ਦੇ ਲੋਕਾਂ ਨੂੰ ਆਪਣਾ ਮਾਣ ਦੇਣਗੇ ਤਾਂ ਜੋ ਲੁਧਿਆਣੇ ਦੇ ਲੋਕਾਂ ਦਾ ਵਿਕਾਸ ਵੀ ਹੋ ਸਕੇ, ਲੋੜਾਂ ਵੀ ਪੂਰੀਆਂ ਹੋ ਸਕਣ ਤੇ ਉਹਨਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਵੀ ਭਾਈਵਾਲੀ ਬਣੀ ਜਾਵੇ।
ਜਿਵੇਂ ਤੁਸੀਂ ਪਿੰਡਾਂ ਦੇ ਵਿੱਚ ਵੀ ਦੌਰੇ ਕੀਤੇ, ਕਈ ਦੌਰੇ ਸਾਈਡਾਂ ਤੇ ਕੀਤੇ, ਤੇ ਉੱਥੇ ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਰਿਹਾ ਤੁਹਾਡੇ ਪ੍ਰਤੀ?
ਪਿੰਡਾਂ ਦੇ ਵਿੱਚ ਤਾਂ ਇੱਕ ਤਰਫਾ ਹੀ ਆ ਨਾ ਰੁਝਾਨ, ਪਿੰਡਾਂ ਦਾ ਇੱਕ ਤਰਫਾ ਹੀ ਆ। ਪਿੰਡਾਂ ਦੇ ਵਿੱਚ ਹੁਣ ਕੋਈ ਦੂਜੀ ਪਾਰਟੀ ਹੈ ਹੀ ਨਹੀਂ। ਪਿਛਲੀ ਵਾਰੀ ਲੋਕਾਂ ਨੇ ਗੁੰਮਰਾਹ ਹੋ ਕੇ ਆਮ ਨੂੰ ਪਾਤੀ ਸੀ, aam aadmi party ਨੂੰ, ਪਰ ਹੁਣ ਪਿੰਡਾਂ ਦੇ ਸੋਚਦੇ ਨੇ ਵੀ ਬਹੁਤ ਵੱਡੀ ਗਲਤੀ ਕਰ ਬੈਠੇ।
ਜੀ ਜੀ
ਆਪਣੇ ਆਪਣੇ ਹੁੰਦੇ ਆ, ਬਗਾਨੇ ਬਗਾਨੇ ਹੁੰਦੇ ਆ।
ਜੀ ਜੀ
ਇਸ ਕਰਕੇ ਬਗਾਨਿਆਂ ਤੋਂ ਮੂੰਹ ਮੋੜ ਕੇ ਆਪਣੇ ਨਾਲ ਫੇਰ ਜੋੜ ਲਿਆ ਉਹਨਾਂ ਨੇ।
ਅੱਛਾ ਸਰ, ਇੱਕ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ, ਆਗੂ ਨੇ, ਇੱਕ ਦੂਜੇ ਦੇ ਟਿੱਪਣੀਆਂ ਕਰਦੇ ਨੇ ਤੇ ਇੱਕ ਪਹਿਲੇ ਵਿਧਾਇਕ ਨੇ ਆਮ ਪਾਰਟੀ ਦੇ ਅਸ਼ੋਕ ਬਰਾੜੇ ਪੱਪੀ, ਤੁਹਾਡੀ ਬੜੀ ਤਾਰੀਫ ਕੀਤੀ ਉਹਨੇ, ਕਹਿੰਦਾ ਬਹੁਤ ਵਧੀਆ ਇਮਾਨਦਾਰ ਲੀਡਰ ਨੇ, ਲੇਕਿਨ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ।
ਦੇਖੋ, ਮੈਂ ਆਪ ਕਹਿੰਦਾ ਵੀ ਇਹ ਸਾਡਾ ਇਹ ਫਰਜ਼ ਨਹੀਂ ਗਾ ਅਸੀਂ ਆਪਣੀ ਗੱਲ ਕਰੀਏ ਵੀ ਮੈਂ ਕੀ ਆ, ਮੈਂ ਕੀ ਕੀਤਾ, ਮੈਂ ਕੀ ਕਰਨਾ।
ਹਾਂਜੀ ਹਾਂਜੀ
ਇੱਥੇ ਆਪਸ ਵਿੱਚ ਇੱਕ ਦੂਜੇ ਨੂੰ ਮੰਦਾ ਬੋਲੀ ਜਾਈਏ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਈਏ, ਇੱਕ ਦੂਜੇ ਦੇ ਖਿਲਾਫ ਬੋਲੀ ਜਾਈਏ, ਉਹ ਮੈਂ ਤਾਂ ਉਹਨੂੰ ਮੈਨੂੰ ਤਾਂ ਸੋਭਾ ਨਹੀਂ ਦਿੰਦਾ।
ਹਾਂਜੀ।
ਮੈਂ ਤਾਂ ਆਪਣੀ ਗੱਲ ਕਰਨੀ ਵੀ ਮੈਂ ਭਾਈ ਤੁਹਾਡੀ ਸੇਵਾ ਕਰਨ ਵਾਸਤੇ ਆਇਆ, ਮੈਂ ਵਪਾਰ ਨਹੀਂ ਕਰਨਾ।
ਵਪਾਰ ਕਰਾਉਣਾ, ਤੁਹਾਡੇ ਕੋਲ ਤਿੰਨ ਆਪਸ਼ਨਾਂ ਨੇ, ਜਿਹਨੂੰ ਮਰਜ਼ੀ ਚੁਣ ਲਓ, ਵਪਾਰੀ ਹੈਗੇ ਨੇ, ਪਰ ਜੇ ਸੇਵਾਦਾਰ ਚੁਣਨਾ ਫਿਰ ਇੱਕੋ ਹੀ ਆਪਸ਼ਨ ਆ, ਦੂਜੀ ਹੈ ਨਹੀਂ।
ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਬੇਨਤੀ ਆ ਵੀ ਭਾਈ ਲੁਧਿਆਣੇ ਵਾਲੇ ਆ ਆਪਾਂ, ਲੁਧਿਆਣਵੀ ਬਣੀਏ, ਲੁਧਿਆਣੇ ਨੂੰ ਪਹਿਲ ਦਈਏ, ludhiana ਲੁਧਿਆਣੇ ਦਾ ਜੰਪਲ ਚੁਣੀਏ, ਬਸ ਆਹ ਬੇਨਤੀ ਆ।
ਜੀ, ਠੀਕ ਹੈ
ਦੇ ਵਿੱਚੋਂ ਤੁਸੀਂ ਕੀਤੀ ਹੈ, ਲੇਕਿਨ ਅੱਜ ਤੱਕ ਫਰਜ਼ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਸਭ ਸੇਵਾ ਜਿਹੜੀ ਪਰਮਾਤਮਾ ਦਾ ਆਸ਼ੀਰਵਾਦ ਹੀ ਹੈ ਜੀ, ਅਸੀਂ ਕੁਛ ਵੀ ਕਰਨ ਯੋਗ ਨਹੀਂ ਹੈਗੇ। ਪਰਮਾਤਮਾ ਨੇ ਸਾਨੂੰ ਇੱਕ ਆਸ਼ੀਰਵਾਦ ਦਿੱਤਾ ਵਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਥੋੜ੍ਹੀ ਬਹੁਤੀ ਸੇਵਾ ਕਰ ਲਈਏ।
ਸਰ? ਜਿਹਦੇ
ਢਿੱਲੋਂ ਸਾਹਿਬ ਆਏ ਜੀ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਵਿੱਚ ਲੋਕ ਸਭਾ ਹਲਕੇ ਤੋਂ ludhiana ਤੋਂ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਆਏ ਹੈਗੇ ਆ, ਜੋ ਕਿ ਬਹੁਤ ਹੀ ਵਧੀਆ ਇੱਕ ਇਨਸਾਨ ਹੈਗੇ ਆ। ਪਹਿਲਾਂ ਵੀ ਆਪਣੇ ludhiana ਸ਼ਹਿਰ 'ਚ ਇੱਥੇ ਐਮ ਐਲ ਏ ਰਹਿ ਚੁੱਕੇ ਹੈਗੇ ਆ। ਉਹਨਾਂ ਨੇ ਐਮ ਐਲ ਏ ਰਹਿੰਦੇ ਮੈਂ ਕਈ ਵਾਰੀ ਮੈਨੂੰ ਉਹਨਾਂ ਦੇ ਆਫਿਸ ਜਾਣ ਦਾ ਮੌਕਾ ਮਿਲਿਆ। ਬਹੁਤ ਹੀ ਵਧੀਆ ਲੋਕਾਂ ਦੀ ਸੇਵਾ ਕਰਦੇ ਸੀਗੇ। ਹਰ ਵਕਤ ਉਹਨਾਂ ਦੇ ਆਫਿਸ ਦੇ ਵਿੱਚ ਲੋਕਾਂ ਦੀ ਕੰਮ ਕਰਾਉਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ ਸੀ, ਹਮੇਸ਼ਾ ਸਭ ਨੂੰ ਖਿੜੇ ਮੱਥੇ ਮਿਲਦੇ ਸੀਗੇ। ਜਿਹੜੀ ਉਹਨਾਂ ਦੀ ਸੇਵਾ ਦੀ ਭਾਵਨਾ ਬਹੁਤ ਹੀ ਅੱਛੀ ਭਾਵਨਾ ਵਾ। ਅਸੀਂ ਇਸ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ, ਪਰਮਾਤਮਾ ਨੂੰ ਅੱਛੀ ਸਿਹਤ ਬਖਸ਼ੇ ਔਰ ਹਮੇਸ਼ਾ ਹਰੇਕ ਕੰਮ 'ਚ ਕਾਮਯਾਬ ਹੋਣ।
ਤੇ ਕੀ ਪਹਿਲੀ ਤਰੀਕ ਨੂੰ ਇਹ ਵੋਟਾਂ ਲੋਕਾਂ ਨੇ ਇਸਤੇਮਾਲ ਕਰਨੀਆਂ ਨੇ, ਪਾਣੀਆਂ ਨੇ, ਕੀ ਲੋਕਾਂ ਨੂੰ ਮੈਸੇਜ ਹੈ?
ਦੇਖੋ, ਲੋਕਾਂ ਨੂੰ ਮੈਸੇਜ ਇਹ ਹੈ ਕਿ ਹਰੇਕ ਬੰਦੇ ਨੂੰ ਚਾਹੀਦਾ ਵਾ ਜੀ ਆਪਣੀ ਵੋਟ ਦਾ ਅਧਿਕਾਰ ਜ਼ਰੂਰ ਯੂਜ਼ ਕਰਨ। ਜਿੰਨੇ ਅੱਜ ਕੱਲ੍ਹ ਆਪਾਂ ਰਿਜ਼ਲਟ ਦੇਖਦੇ ਪਏ ਹੈਗੇ ਆ, ਕਿਤੇ ਪੰਜਾਹ ਪਰਸੈਂਟ, ਕਿਤੇ ਸੱਠ ਪਰਸੈਂਟ, ਕਿਤੇ ਪਚਵੰਜਾ ਪਰਸੈਂਟ ਵੋਟ ਪੈ ਰਹੀ ਹੈਗੀ ਆ। ਜੇ ਆਪਾਂ ਨੂੰ ਪਰਮਾਤਮਾ ਨੇ ਆਪਣੇ ਸੰਵਿਧਾਨ ਨੇ ਵੋਟ ਪਾਉਣ ਦਾ ਅਧਿਕਾਰ ਦਿੱਤਾ, ਆਪਾਂ ਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਹਰੇਕ ਯੁਵਾ ਵਰਗ ਨੂੰ, ਬਜ਼ੁਰਗਾਂ ਨੂੰ ਸਾਰੇ ਕੰਮ ਕਾਜ ਛੱਡ ਕੇ ਆਪਣੀ ਵੋਟ ਪਾਉਣ ਜ਼ਰੂਰ ਜਾਣ, ਨਾ ਕਿ ਬਾਅਦ ਦੇ ਵਿੱਚ ਕਿੰਤੂ ਪਰੰਤੂ ਕਰੀ ਜਾਣ, ਉਹਨੇ ਉਹ ਨਹੀਂ ਕੀਤਾ, ਉਹਨੇ ਉਹ ਨਹੀਂ ਕੀਤਾ।
ਜੀ ਜੀ
ਜਦ ਆਪਾਂ ਵੋਟ ਹੀ ਨਹੀਂ ਪਾਉਣ ਜਾ ਸਕਦੇ ਤੇ ਆਪਾਂ ਕਿਸੇ ਦੇ ਕੋਲ ਇਨਸਾਫ ਕੀ ਮੰਗ ਸਕਦੇ ਹਾਂ? ਇਸ ਕਰਕੇ ਸਾਰੇ ਨਿੱਕੇ ਅਪੀਲ ਆ ਕਿ ludhiana ਸ਼ਹਿਰ 'ਚ ਇੱਕ ਰਿਕਾਰਡ ਪੈਦਾ ਕਰ ਦਿਓ ਕਿ ਘੱਟੋ ਘੱਟ ਇੱਥੇ ਨੱਬੇ ਪਰਸੈਂਟ ਵੋਟਾਂ ਪੈਣ, ਤਾਂ ਕਿ ਇੱਕ ਵਾਰੀ ਮਿਸਾਲ ਬਣ ਜਾਵੇ ludhiana ਦੇ ਲੋਕ ਅਵੇਅਰ ਆ।
ਠੀਕ ਹੈ, ਵਧੀਆ।
Thank you.
ਹਾਂਜੀ ਭਾਜੀ, ਮਾਈਕ ਥੱਲੇ ਕਰ ਲਓ, ਮਾਈਕ ਭਾਜੀ
ਅਗਲੇ ਗਾਹਾਂ ਨੂੰ ਲੋਕੋ ਤੁਸੀਂ।
ਹਾਂਜੀ।
ਥੱਲੇ ਕਰ ਲਓ, ਭਾਜੀ ਮਾਈਕ ਥੱਲੇ ਕਰ ਲਓ ਪਲੀਜ਼।
ਅਹ ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਕੀ ਨਾਮ ਹੈ ਪਹਿਲਾਂ ਤਾਂ ਆਪਣਾ?
ਅੱਜ ਤੁਸੀਂ ਰਕਬਾਗ ਤੇ ਆਏ ਨੇ, ਢਿੱਲੋਂ ਸਾਹਿਬ ਵੀ ਪਹੁੰਚੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਭੱਠਲ ਹੈ ਜੀ, ਮੈਂ ਯੂਥ ਦਾ ludhiana ਸ਼ਹਿਰੀ ਤੋਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਅੱਜ ਅਸੀਂ ਇੱਥੇ ਰਖਬਾਗ ਆਏ ਹਾਂ ਜੀ ਤੇ ਸਵੇਰੇ ਸਵੇਰੇ ਸਾਰੇ ਲੁਧਿਆਣੇ ਵਾਸੀਆਂ ਨੂੰ ਮਿਲੇ ਹਾਂ। ਲੋਕਾਂ ਦਾ ਬਹੁਤ ਵਧੀਆ ਪਿਆਰ ਹੈ ਜੀ ਤੇ ਸ਼ਾਇਦ ਤੁਸੀਂ ਵੀ ਤੁਸੀਂ ਵੀ ਦੇਖਿਆ ਹੋਣਾ ਜੀ, ਲੋਕ ਢਿੱਲੋਂ ਸਾਹਿਬ ਨੂੰ ਬਹੁਤ ਪਿਆਰ ਦੇ ਰਹੇ ਨੇ, ਲੋਕ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਪਿਆਰ ਦੇ ਰਹੇ ਨੇ। ਲੋਕ ਕਹਿ ਰਹੇ ਨੇ ਵੀ ਜਿਹੜਾ ਅੱਜ ਤੋਂ ਦਸ ਸਾਲ ਪਹਿਲਾਂ ਜਦੋਂ ਢਿੱਲੋਂ ਸਾਹਿਬ M L A M L A ਸੀਗੇ, ਲੋਕ ਕਹਿੰਦੇ ਉਹਨਾਂ ਨੇ ਦਸ ਸਾਲ ਪਹਿਲਾਂ ਕੀਤੇ ਹੋਏ ਕੰਮਾਂ ਨੂੰ ਅੱਜ ਤੱਕ ਲੋਕੀ ਯਾਦ ਰੱਖੀ ਬੈਠੇ ਨੇ। ਲੋਕਾਂ ਨੇ ਪੂਰ ਜ਼ੋਰ ਤੇ ਉਹਨਾਂ ਦਾ ਸਾਥ ਦੇਣ ਦੀ ਸਾਰਿਆਂ ਨੂੰ, ਹੋਰਾਂ ਨੂੰ ਵੀ ਅਪੀਲ ਕੀਤੀ ਹੈ, ਸਾਰਿਆਂ ਦਾ ਸਾਥ ਦੇਣਾ ਸ਼ੁਰੂ ਕਰਤਾ ਲੋਕਾਂ ਨੇ। ਸਾਰਿਆਂ ਨੇ ਕਿਹਾ ਵੀ ਪੂਰਾ ਟਿਕਾ ਕੇ ਲੋਕਾਂ ਦਾ ਵੀ ਸਾਥ ਦੇਣਗੇ ਸਾਰੇ।
ਲੱਗਦਾ ਵੀ ਢਿੱਲੋਂ ਸਾਹਿਬ ਦੇ ਚਿਹਰੇ ਦੀ ਲੋਕ ਵੇਟ ਕਰ ਰਹੇ ਸੀ।
ਬਿਲਕੁਲ ਜੀ ਬਿਲਕੁਲ, ਲੋਕ ਵੇਟ ਕਰ ਰਹੇ ਸੀ ਲੋਕ, ਉਹ ਬੋਲ ਰਹੇ, ਲੋਕ ਆਪਦੇ ਮੂੰਹੋਂ ਇਹ ਗੱਲ ਕਹਿ ਰਹੇ ਨੇ ਵੀ ਇੰਨਾ ਬੇਦਾਗ ਇਮਾਨਦਾਰ ਵੀ ਸ਼ਖਸੀਅਤ ਨੇ। ਲੋਕ ਉਹਨਾਂ ਦੀ ਸ਼ਰਾਫਤ ਨੂੰ ਮੁੱਖ ਰੱਖਦਿਆਂ ਹੋਇਆਂ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਰੱਖਦਿਆਂ ਹੋਇਆਂ, ਲੋਕਾਂ ਨੂੰ ਉਹਨਾਂ ਦੀ ਬਹੁਤ ਜ਼ਿਆਦਾ ਬਹੁਤ ਇਦਾਂ ਹੀ ਲੱਗ ਰਿਹਾ ਵੀ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਉਡੀਕ ਕਰ ਰਹੇ ਨੇ ਵੀ ਇਦਾਂ ਦਾ ਸਾਫ਼ ਚਿਹਰਾ ਤੇ ਬੇਦਾਗ ਚਿਹਰਾ ਸਾਨੂੰ ਲੁਧਿਆਣੇ ਨੂੰ ਚਾਹੀਦਾ ਜੀ।
ਲੱਗਦਾ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੇ ਵੀ ਅੱਜ ਤੱਕ ਮਾੜਾ ਨਹੀਂ ਬੋਲਿਆ, ਉਹਨਾਂ ਨੇ ਵੀ ਤਾਰੀਫ ਕੀਤੀ ਹੈ ਢਿੱਲੋਂ ਸਾਹਿਬ ਦੀ।
ਬਿਲਕੁਲ ਜੀ ਬਿਲਕੁਲ। ਦੇਖੋ, ਫਿਰ ਵੀ ਝੂਠ ਤਾਂ ਚਲੋ ਵੈਸੇ ਤਾਂ ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਹੀ ਕੂੜ ਪ੍ਰਚਾਰ ਕਰਨਾ, ਪਰ ਉਹਨਾਂ ਦੇ ਇੱਥੇ ਆ ਕੇ ਉਹਨਾਂ ਦੇ ਵੀ ਮੂੰਹ ਬੰਦ ਨੇ। ਢਿੱਲੋਂ ਸਾਹਿਬ ਦਾ ਚਿਹਰਾ ਦੇਖ ਕੇ ਉਹਨਾਂ ਦੇ ਵੀ ਮੂੰਹ ਬੰਦ ਨੇ ਵੀ ਕੋਈ ਉਹਨਾਂ ਕੋਲੇ ਫਿਰ ਵੀ ਕੋਈ ਕੰਮ ਨਹੀਂ, ਕੋਈ ਗੱਲ ਨਹੀਂ ਰਹਿ ਗਈ ਢਿੱਲੋਂ ਸਾਹਿਬ ਦੇ ਬਾਰੇ ਵਿਰੋਧ ਚ ਬੋਲਣ ਲਈ।
ਠੀਕ, thank you sir.